ਮੰਡੀ ਬੋਰਡ ਅਦਾਰਾ ਐਸਾ ਹੈ ਜਿਹੜਾ ਪੰਜਾਬ ਦੀਆਂ ਜੜ੍ਹਾਂ ਨਾਲ ਜੁੜਿਆ ਹੈ। 35 ਸਾਲ ਦਾ ਸਮਾਂ ਬਹੁਤ ਵੱਡਾ ਸਮਾਂ ਹੁੰਦਾ ਹੈ। ਗੱਲ ਕੀਤੀ ਫਰੀਦਕੋਟ ਲੋਕ ਸਭਾ ਹਲਕੇ ਦੀ, 754 ਰਾਈਸ ਸ਼ੈਲਰ ਨੇ, 223 ਦਾਣਾ ਮੰਡੀਆਂ ਨੇ, 9000 ਪਲੱਸ ਆੜ੍ਹਤੀਏ ਨੇ। ਇਹਨਾਂ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਕਿਸਾਨ ਤੇ ਮਜ਼ਦੂਰ ਜੁੜੇ ਨੇ। ਜਦੋਂ ਇਸ ਸਿਸਟਮ ਦੇ ਨਾਲ ਕਾਂਗਰਸ ਦਾ ਲੋਕ ਸਭਾ ਹਲਕੇ ਫਰੀਦਕੋਟ ਦਾ ਜੁਝਾਰੂ ਲੀਡਰ ਅਤੇ ਵਰਕਰ ਲੱਗੂਗਾ ਤਾਂ ਜਿੱਤ ਯਕੀਨਨ ਪੱਕੀ ਹੈ।
ਤੁਸੀਂ ਮੇਨ ਜਿਹੜਾ ਫੋਕਸ ਕਿਉਂ ਇਹਨਾਂ ਦੇ ਉੱਤੇ ਕਰ ਰਹੇ ਹੋ? ਹੋਰ ਬੜੇ ਟ੍ਰੇਡ ਹੈਗੇ ਨੇ, ਇਕੱਲਾ ਤੁਸੀਂ ਫੋਕਸ ਕੀਤਾ ਹੈਗਾ ਆੜ੍ਹਤੀਆਂ ਨੂੰ ਤੇ ਸ਼ੈਲਰ।
ਦੇਖੋ, ਮੇਰਾ ਜਿਹੜਾ ਬੇਸ, ਮੇਰਾ ਆਧਾਰ ਆ, ਉਹ ਮੇਰਾ ਬੇਸ, ਮੇਰਾ ਆਧਾਰ ਆ, ਉਹ ਕਿਸਾਨੀ ਆ। ਮੈਂ ਕਿਸਾਨੀ ਲਈ ਸੈਕਰੀਫਾਈ ਕੀਤਾ ਔਰ ਜਿਹੜੀ ਬਾਕੀ ਟ੍ਰੇਡ ਦੀ ਗੱਲ ਹੈ, ਉਹਦਾ ਜਿਹੜਾ ਮੇਨ ਬੇਸ ਆ, ਅਗਰ ਕਿਸਾਨ ਦੇ ਥਰੂ ਵਪਾਰੀ, ਦੁਕਾਨਦਾਰ, ਸੋਨੇ ਵਾਲਾ, ਇੰਡਸਟਰੀ ਵਾਲਾ, ਅਗਰ ਕਿਸਾਨ ਕੋਲ ਪੈਸਾ ਹੋਊਗਾ ਤੇ ਸਾਰੇ ਹੀ ਖੁਸ਼ਹਾਲ ਹੋਣਗੇ।
ਗੱਲ ਕਰ ਰਹੇ ਸੀ ਕਿਸਾਨੀ ਮੁੱਦੇ ਨੂੰ ਲੈ ਕੇ ਤੇ ਤੁਸੀਂ ਕਿਸੇ ਕਿਸਾਨ ਯੂਨੀਅਨ ਨੂੰ ਅਡਾਪਟ ਕੀਤਾ, ਕਿਸੇ ਕਿਸਾਨ ਯੂਨੀਅਨ ਮੈਂਬਰ ਬਣੇ ਤੁਸੀਂ ਕਿ ਨਹੀਂ?
ਦੇਖੋ, ਮੈਂ ਕਿਸਾਨ ਸਾਰੀਆਂ ਯੂਨੀਅਨ ਨਾਲ ਅਟੈਚ ਹਾਂ ਜੀ। ਉਹਦਾ ਰੀਜ਼ਨ ਇਹ ਹੈ ਕਿ ਜਦੋਂ ਮੈਂ ਕਿਸਾਨੀ ਮੁੱਦੇ ਤੇ ਬੀਐਮਓ ਸ਼ਿਪ ਕੁਰਬਾਨ ਕੀਤੀ ਸੀ, ਉਦੋਂ ਮੇਰਾ ਵਿਜ਼ਨ ਸੀਗਾ ਕਿਸਾਨ, ਮਜ਼ਦੂਰ ਤੇ ਆੜ੍ਹਤੀਆ। ਮੈਂ ਮਹਿਸੂਸ ਕਰਦਾ ਸੀ ਵੀ ਸ਼ੈਲਰ ਵਾਲਿਆਂ ਦਾ ਕਾਰੋਬਾਰ, ਆੜ੍ਹਤੀਆਂ ਦਾ ਕਾਰੋਬਾਰ, ਕਿਸਾਨਾਂ ਦਾ ਜੀਵਨ, ਮਜ਼ਦੂਰਾਂ ਦਾ ਜੀਵਨ ਦੁਰਲੱਭ ਹੋ ਜਾਊ।
ਪਿਛਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਦਾ ਇੱਕ ਬਿਆਨ ਆਇਆ ਸੀਗਾ ਕਿ ਜੇਕਰ ਸਾਡੀ ਸਰਕਾਰ ਬਣਦੀ ਹੈਗੀ ਹੈ ਤੇ ਅਸੀਂ ਜਿਹੜੀ ਕਿਸਾਨਾਂ ਦੀ ਐਮਐਸਪੀ ਲਾਗੂ ਕਰ ਦਿਆਂਗੇ। ਬਟ ਜੇ ਆਪਾਂ ਗੱਲ ਕੀਤੀ ਜਾਵੇ ਸਵਾਮੀਨਾਥਨ ਦੀ ਰਿਪੋਰਟ ਦੀ, ਤੇ ਸਵਾਮੀਨਾਥਨ ਦੀ ਰਿਪੋਰਟ ਜਦੋਂ ਤਿਆਰ ਕੀਤੀ ਗਈ ਸੀ, ਉਦੋਂ ਦੇਸ਼ ਦੇ ਵਿੱਚ ਕਾਂਗਰਸ ਦਾ ਹੀ ਰਾਜ ਸੀਗਾ ਔਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀਗੇ। ਉਦੋਂ ਤੇ ਹੁਣ 'ਚ ਕੀ ਫਰਕ ਪੈ ਗਿਆ ਜੀ?
ਦੇਖੋ, ਮੈਂ ਗੱਲ ਸਪਸ਼ਟ ਕਰਦਾ ਜੀ, ਜਦੋਂ ਦੇਸ਼ 'ਚ ਹਾਲਾਤ ਵਿਗੜੇ ਇਕਨੋਮਿਕ ਤੌਰ ਤੇ ਔਰ ਸ਼੍ਰੀ ਨਰਸਿਮਹਾ ਰਾਓ ਜੀ ਨੇ ਡਾਕਟਰ ਮਨਮੋਹਨ ਸਿੰਘ ਨੂੰ ਐਫਐਮ ਬਣਾ ਦਿੱਤਾ। ਐਫਐਮ ਬਣਾਉਣ ਕਰਕੇ ਉਹਨਾਂ ਨੇ ਇੱਕ ਸਕੀਮ ਲਾਂਚ ਕੀਤੀ ਸੀ ਕਿ ਹਰ ਸੱਚਾ ਹਿੰਦੁਸਤਾਨੀ 1400 ਰੁਪਈਆ ਇਨਕਮ ਟੈਕਸ ਦੇਵੇ।
ਔਰ ਹਿੰਦੁਸਤਾਨੀਆਂ ਨੇ 1400 ਰੁਪਈਆ ਇਨਕਮ ਟੈਕਸ ਦਿੱਤਾ, ਉਹਨਾਂ ਨੇ ਉਸ ਪੈਸੇ ਨਾਲ ਗਹਿਣੇ ਪਿਆ ਸੋਨਾ ਛਡਾਇਆ ਔਰ ਦੇਸ਼ ਨੂੰ ਇੱਕ ਨਵੀਂ ਦੌਰ ਵਿੱਚ ਲੈ ਗਏ।
ਹੁਣ ਤੁਹਾਡਾ ਏਰੀਆ ਹੈਗਾ ਜੀ ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਲੈ ਕੇ ਤੁਸੀਂ ਫਰੀਦਕੋਟ ਨੂੰ ਚੁਣਿਆ ਹੈਗਾ। ਤੁਹਾਡੀ ਪਾਰਟੀ ਹਾਈ ਕਮਾਂਡ ਨਾਲ ਗੱਲਬਾਤ ਹੋਈ ਕੋਈ ਇਹਦੇ ਬਾਰੇ?
ਬਿਲਕੁਲ ਹੋਈ ਹੈ ਜੀ। ਦੇਖੋ, ਮੇਰਾ ਜਿਹੜਾ ਸਿਸਟਮ ਆ, ਉਹ ਕਿਸਾਨਾਂ ਦੇ ਥਰੂ, ਸਾਡੇ ਮੰਡੀ ਬੋਰਡ ਦੇ ਮੁਲਾਜ਼ਮਾਂ ਦੇ ਥਰੂ ਔਰ ਸਮੁੱਚੇ ਸਮੁੱਚੇ ਪੰਜਾਬ ਦੇ ਕਾਂਗਰਸੀਆਂ ਦੇ ਥਰੂ।
ਅਜੇਪਾਲ ਜੀ, ਆਪਾਂ ਗੱਲ ਕਰ ਰਹੇ ਹੈਗੇ ਹਾਂ ਕਿਸਾਨੀ ਮੁੱਦੇ ਦੇ ਉੱਤੇ, ਮੇਨ ਇੱਕ ਚੱਕਿਆ ਹੈਗਾ, ਪਰ ਜੇ ਆਪਾਂ ਦੇਖੀਏ ਪੰਜਾਬ ਦੀ ਨਹੀਂ ਗੱਲ ਕਰਦਾ, ਮੈਂ ਪੂਰੇ ਦੇਸ਼ ਦੀ ਗੱਲ ਕਰਦਾ, ਹੋਰ ਬੜੇ ਮੁੱਦੇ ਹੈਗੇ ਨੇ, ਇਕੱਲੇ ਇਹ ਨਹੀਂ ਹੈ ਕਿਸਾਨੀ ਮੁੱਦੇ ਹੀ ਨਹੀਂ ਹੈ ਸਾਡੇ ਦੇਸ਼ ਦੇ ਵਿੱਚ। ਜੇ ਫਰੀਦਕੋਟ ਦੀ ਆਪਾਂ ਗੱਲ ਕਰੀਏ, ਤੁਸੀਂ ਸਰਵੇ ਕੀਤਾ, ਲੋਕਾਂ ਨੂੰ ਮਿਲੇ ਹੋ, ਤਾਂ ਹੋਰ ਕਿਹੜੇ ਕਿਹੜੇ ਟ੍ਰੇਡਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ ਔਰ ਕੀ ਤੁਹਾਨੂੰ ਭਰੋਸਾ ਮਿਲਿਆ?
ਦੇਖੋ, ਸਭ ਤੋਂ ਜਿਹੜਾ ਮੇਨ ਮੁੱਦਾ ਹੈ, ਉਹ ਬੇਰੁਜ਼ਗਾਰੀ ਹੈ, ਉਹ ਮਹਿੰਗਾਈ ਹੈ। ਤਰਾਸ਼ ਤਰਾਸ਼ ਕਰ ਰਹੇ ਨੇ ਸਮੁੱਚੇ ਦੇਸ਼ ਦੇ ਲੋਕ। ਬੇਰੁਜ਼ਗਾਰੀ ਜਿਹੜੀ ਹੈ, ਉਹਦੀ ਵਜ੍ਹਾ ਕਰਕੇ ਸਾਡਾ ਜਿਹੜਾ ਨੌਜਵਾਨ ਹੈ, ਉਹ ਮਾਯੂਸ ਹੈ। ਔਰ ਮੈਂ ਇੱਕ ਰੋਡ ਮੈਪ ਦਿੱਤਾ ਹੈ ਪਿਛਲੇ 14 ਤਰੀਕ ਨੂੰ ਫਰੀਦਕੋਟ ਦੀ ਧਰਤੀ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਦੇ ਸੰਬੰਧ 'ਚ ਕਿ ਲੋਕ ਸਭਾ ਹਲਕਾ ਫਰੀਦਕੋਟ 'ਚ 10ਵੀਂ 12ਵੀਂ ਕਾਲਜਾਂ ਵਿੱਚ ਗ੍ਰੈਜੂਏਟ, ਪੋਸਟ ਗ੍ਰੈਜੂਏਟ ਜਿਨ੍ਹਾਂ ਦੇ 90% ਤੋਂ ਵੱਧ ਨੰਬਰ ਨੇ, ਉਹਨਾਂ ਨੂੰ ਅੰਕੜਾ ਲੈ ਕੇ, ਉਹਨਾਂ ਦੀਆਂ ਦਿਲੀ ਭਾਵਨਾਵਾਂ ਜਾਣ ਕੇ, ਵਿਧਾਨ ਸਭਾ ਹਲਕੇ ਮੁਤਾਬਕ ਉਹਨਾਂ ਨੂੰ ਸਕਾਲਰ ਬਣਾਉਣ ਦੇ ਮਨਸੂਬੇ ਨਾਲ ਇਹ ਕਾਜ ਜਿਹੜਾ ਵਾ ਉਹ ਆਰੰਭਿਆ ਗਿਆ ਹੋਵੇਗਾ।
ਕੀ ਅਪੀਲ ਕਰਨਾ ਚਾਹੁੰਦੇ ਹੋ ਜੀ ਸਾਡੇ ਜਰੀਏ ਤੁਸੀਂ ਜਨਤਾ ਨੂੰ, ਵੋਟਰਾਂ ਨੂੰ?
ਦੇਖੋ, ਮੈਂ ਇੱਕੋ ਹੀ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਤੋਂ ਕਿ ਰਾਜਨੀਤੀ ਜਿਹੜੀ ਆ, ਉਹ ਸ਼ਖਸੀਅਤਾਂ ਦਾ ਪਲੇਟਫਾਰਮ ਹੈ। ਅਗਰ ਸ਼ਖਸੀਅਤ ਹੋਊਗੀ, ਉਹ ਸ਼ਖਸੀਅਤ ਨੂੰ ਨਿਖਾਰੂਗੀ, ਉਹ ਸ਼ਖਸੀਅਤ ਨੂੰ ਬਣਾਊਗੀ ਤੇ ਉਹ ਸ਼ਖਸੀਅਤ ਨੂੰ ਲੱਭੂਗੀ। ਮੈਂ ਇਹੋ ਹੀ ਅਪੀਲ ਕਰਾਂਗਾ ਕਿ ਇਮਾਨਦਾਰੀ ਤੇ ਨੇਕ ਨੀਤੀ ਦੇ ਨਾਲ ਆਪਣਾ ਜੀਵਨ ਬਸਰ ਕਰੋ, ਦੇਸ਼ ਨੂੰ ਤਰੱਕੀਆਂ, ਆਪਣੇ ਪਰਿਵਾਰ ਨੂੰ ਬੁਲੰਦੀਆਂ ਤੇ ਲੈ ਕੇ ਜਾਓ।
ਤੁਸੀਂ ਅੰਮ੍ਰਿਤਸਰ ਤੋਂ ਫਰੀਦਕੋਟ ਏਰੀਆ ਦੇ ਕਾਫੀ ਜਿਹੜੇ ਹੈਗੇ ਆ ਉਮੀਦਵਾਰ ਜਿਹੜੇ ਦਾਅਵੇਦਾਰੀ ਕਾਂਗਰਸ ਵੱਲੋਂ ਕਰ ਰਹੇ ਹੈਗੇ ਆ, ਤਾਂ ਤੁਸੀਂ ਐਸਾ ਕੀ ਵੱਖਰਾ ਲੈ ਕੇ ਆ ਰਹੇ ਹੋ ਜਿਹੜਾ ਤੁਹਾਨੂੰ ਟਿਕਟ ਜਿਹੜੀ ਮਿਲ ਗਈ?
ਦੇਖੋ, ਮੈਂ ਸਮਝਦਾ ਵਾਂ ਵੀ ਮੈਂ ਇਮਾਨਦਾਰੀ ਤੇ ਨੇਕ ਨੀਤੀ ਦੀ ਰਾਜਨੀਤੀ ਤੇ ਪਹਿਰਾ ਦੇ ਰਿਹਾ। ਉਹ ਤੁਰਨ ਤੋਂ ਪਹਿਲਾਂ ਮੈਂ ਇੱਕ ਰਾਜਨੀਤੀ ਦੀ ਡੈਫੀਨੇਸ਼ਨ, ਸੱਚਾ ਸੁੱਚਾ ਉੱਚਾ ਮਕਾਮ, ਪਿਆਰ ਵਿਸ਼ਵਾਸ ਇਤਬਾਰ ਦਾ ਸੋਮਾ, ਇਹ ਬਿਆਨ ਕੀਤੀ ਹੈ। ਔਰ ਇੱਕ ਚੌਂਕ 'ਚ ਖਲੋ ਕੇ ਰਾਜਨੇਤਾ ਨੇ ਇਹ ਕਹਿਣਾ ਕਿ ਮੈਂ ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ 'ਚ ਵਿਸ਼ਵਾਸ ਰੱਖਦਾ, ਮੇਰਾ ਸਭ ਤੋਂ ਵੱਡਾ ਦਾਅਵਾ ਇਹ ਹੋਈ ਹੈ।
ਗੱਲ ਕਰਦੇ, ਚਲੋ ਜੀ ਮੰਨ ਲੈਂਦੇ ਹਾਂ ਤੁਹਾਨੂੰ ਟਿਕਟ ਮਿਲ ਗਈ, ਜੇ ਆਪਾਂ ਦੂਜੇ ਪਾਸੇ ਚੱਲੀਏ ਤਾਂ ਜੇ ਟਿਕਟ ਨਹੀਂ ਮਿਲਦੀ ਫਿਰ ਤੁਹਾਡਾ ਅਗਲਾ ਕੀ ਰਣਨੀਤੀ ਹੋਊ?
ਦੇਖੋ, ਮੈਂ ਸ਼ੁਕਰਗੁਜ਼ਾਰ ਹਾਂ ਭਗਵਾਨ ਦਾ, ਰੱਬ ਦਾ। ਜਦੋਂ ਮੈਂ ਡੈਫੀਨੇਸ਼ਨ ਡਿਫਾਈਨ ਕੀਤੀ ਸੀ ਅਟਾਰੀ ਦੀ ਧਰਤੀ ਤੇ, ਉਦੋਂ ਰੱਬ ਨੇ ਮੈਨੂੰ ਇਹ ਪਲਾਨ ਦਿੱਤਾ ਸੀ ਫਰੀਦਕੋਟ ਦਾ, ਔਰ ਅੱਜ ਮੈਨੂੰ ਰੱਬ ਨੇ ਪਲਾਨ ਦਿੱਤਾ ਏ ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ ਜੀਵੇ ਪੰਜਾਬ ਤੇ ਚੱਲਣ ਦਾ। ਮੈਂ ਚਾਹੁੰਦਾ ਵਾਂ ਕਿ ਪੀਪੀਸੀ ਪ੍ਰਧਾਨ ਜਿਹੜੇ ਨੌਜਵਾਨ ਨੇ, ਜਿਨ੍ਹਾਂ ਦਾ ਬੜਾ ਤਜਰਬਾ ਏ, ਗੱਲ ਕਰਾਂ ਕੈਪਟਨ ਮਹਾਰਾਜ ਇਹਨਾਂ ਦੇ ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਦੀ, ਜਿਨ੍ਹਾਂ ਨੇ ਯੂਥ ਤੋਂ ਆਪਣਾ ਬਲਾਕ ਪ੍ਰਧਾਨ ਤੋਂ ਆਪਣਾ ਸਫ਼ਰ ਸ਼ੁਰੂ ਕੀਤਾ, ਫਿਰ ਜ਼ਿਲ੍ਹਾ ਯੂਥ ਦੇ ਪ੍ਰਧਾਨ ਬਣੇ, ਫਿਰ ਪੰਜਾਬ ਦੇ ਪ੍ਰਧਾਨ ਬਣੇ, ਫਿਰ ਆਲ ਇੰਡੀਆ ਯੂਥ ਦੇ ਪ੍ਰਧਾਨ ਬਣੇ। ਬੜਾ ਵੱਡਾ ਤਜਰਬਾ ਹੈ ਜੀ। ਇਸੇ ਤਰ੍ਹਾਂ ਸਾਡੇ ਐਲਓਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਬੜੇ ਸੂਝਵਾਨ ਨੇ, ਜਿਨ੍ਹਾਂ ਨੇ ਐਮਪੀਸ਼ਿਪ ਕੀਤੀ, ਜਿਨ੍ਹਾਂ ਨੇ ਮਿਨਿਸਟਰੀ ਕੀਤੀ, ਐਮਐਲਏਸ਼ਿਪ ਕੀਤੀ, ਬੜਾ ਵੱਡਾ ਤਜਰਬਾ ਹੈ। ਮੈਂ ਸਮਝਦਾ ਕਿ ਉਹ ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ ਨੂੰ ਬੁਲੰਦ ਕਰਨ ਲਈ, ਪੰਜਾਬ ਦੇ ਵਿੱਚ ਨਵੀਆਂ ਸ਼ਖਸੀਅਤਾਂ ਲੱਭਣ ਲਈ ਮੈਨੂੰ ਟਿਕਟ ਜ਼ਰੂਰ ਦੇਣਗੇ ਔਰ ਮੇਰੀ ਟਿਕਟ ਇੱਕ ਚਾਨਣ ਮਨਾਰਾ ਹੋਊਗੀ ਜਿਹੜਾ ਇਮਾਨਦਾਰ ਤੇ ਨੇਕ ਨੀਤੀ ਦੇ ਗਾਹਾਂ ਅਸਰ ਇਹ 9 ਤੋਂ ਇਲਾਵਾ 108 27 ਚ ਆਉਣ ਵਾਲੇ ਵਿਧਾਨ ਸਭਾ ਦੀਆਂ ਚੋਣਾਂ 'ਚ ਮਦਦਗਾਰ ਸਾਬਤ ਹੋਊ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਲਿਆਓ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।